ਮੇਰਾ ਨਾਮ ਹਰਦੀਪ ਸਿੰਘ ਹੈ ਤੇ ਪਿੰਡ ਦੇ ਲੋਕਾਂ ਨੇ ਰਲ ਮਿਲ ਕੇ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਮੈਨੂੰ ਇਸ ਵਾਰੀ ਸਰਪੰਚ ਬਣਾਇਆ ਜੀ ਮੈਂ ਸੋਚਦਾ ਵੀ ਲੋਕਾਂ ਦੀਆਂ ਮਤਲਬ ਜੋ ਵੀ ਸੋਚ ਆਈਆਂ ਜਾਂ ਉਹਨਾਂ ਗੱਲਾਂ ਦੇ ਖਰਾ ਉਤਰਾਂ ਤੇ ਕੁਝ ਮੇਰਾ ਇਹ ਇਰਾਦਾ ਰੋਕਣਾ ਮੈਂ ਇਹ ਵੀ ਕਮਿਟਮੈਂਟ ਕਰਦਾ ਵੀ ਆਪਣੇ ਬੱਸ ਸਟੈਂਡ ਤੇ ਨਾ ਬਾਥਰੂਮ ਵਗੈਰਾ ਜੋ ਵੀ ਮਤਲਬ ਹੈ ਨਹੀਂ ਪ੍ਰਬੰਧ ਹੈ ਨਹੀਂ ਬਿਲਕੁਲ ਹੀ ਉਹ ਮੈਂ ਆਪਣੇ ਵੱਲੋਂ ਹੁਣ ਸ਼ੁਰੂ ਕਰਨ ਲੱਗਾ ਇੱਕ ਦੋ ਦਿਨਾਂ ਦੇ ਵਿੱਚ ਵੀ ਉਹ ਬਾਥਰੂਮ ਲੈਟਰਨ ਦਾ ਮਤਲਬ ਬੜੀਆਂ ਲੇਡੀਜ਼ ਆ ਗਈਆਂ ਜਾਂ ਲੋਕ ਬਹੁਤ ਹੁੰਦੇ ਆ ਮਤਲਬ ਦੁਖੀ ਹੁੰਦੇ ਉਸ ਗੱਲ ਤੇ ਤੇ ਉਹ ਮੈਂ ਇੱਕ ਦੋ ਨਾਲ ਸ਼ੁਰੂ ਕਰਾਉਣ ਲੱਗਾ ਤੇ ਬਣਾਉਣ ਲੱਗੇ ਆਂ ਅਸੀਂ ਬਾਕੀ ਜੋ ਵੀ ਮੰਗਾ ਹੈ ਜੋ ਮੈਂ ਪੂਰਾ ਉਤਰੂਗਾ ਕੋਈ ਉਹ ਨਹੀਂ ਹੈਗਾ ਵੀ ਆਪਾਂ ਭੱਜਾਂਗੇ ਸਾਰੇ ਪੱਤੀ ਵਾਲੇ ਖੁਸ਼ ਆ ਸਾਰੇ ਹਾਂ ਸਾਰੇ ਪੱਤੀ ਵਾਲੇ ਖੁਸ਼ ਆ ਬਾਕੀ ਜੋ ਮੰਗ ਹੁੰਦੀ ਹੈ ਰਲ ਮਿਲ ਕੇ ਜਾਵਾਂਗੇ ਮੰਗਾਂਗੇ ਆਪਾਂ ਐਮਐਲਏ ਸਾਹਿਬ ਤੋਂ ਵੀ ਸਾਨੂੰ ਇਹ ਚੀਜ਼ ਦਿੱਤੀ ਜਾਵੇ ਜਾਂ ਕੋਈ ਕਿਤੇ ਵੀ ਲੋੜ ਪਈ ਮੈਂ ਸਾਰੇ ਲੋਕਾਂ ਦਾ ਸਾਡੇ ਮੈਂਬਰ ਆ ਸਾਡੇ ਆਪ ਦੇ ਸਾਰੇ ਨਾਲ ਹੈਗੇ ਰਲੇ ਮਿਲੇ ਆ ਜੀ ਕੋਈ ਭੱਜਣ ਵਾਲਾ ਨਹੀਂ ਹੈਗਾ ਸਾਰੇ ਵਧੀਆ ਬੰਦੇ ਆ ਬਸ ਰਲ ਮਿਲ ਕੇ ਪਿੰਡ ਦੀ ਸੇਵਾ ਕਰਾਂਗੇ ਜੇ ਉਹ ਲੋਕ ਕਹਿਣਗੇ ਉਹ ਹੀ ਕਰਾਂਗੇ ਬਸ ਸਹੀ ਆ ਮਨਵਿੰਦਰ ਸਿੰਘ ਗੋਲੇਵਾਲਾ ਸੁਭਾ ਪ੍ਰਧਾਨ ਕੌਮਿਕ ਸੰਜੋਣਾ ਸੋ ਬੜੀ ਖੁਸ਼ੀ ਹੁੰਦੀ ਹੈ ਜਦ ਇਹੋ ਜਿਹਾ ਕੰਮ ਹੁੰਦਾ ਚੰਗਾ ਕੰਮ ਹੁੰਦਾ ਕਿਉਂਕਿ ਸਾਡਾ ਤਾਂ ਸੁਭਾ ਹੈਗਾ ਵੀ ਹਰ ਤਰ੍ਹਾਂ ਕੋਸ਼ਿਸ਼ ਕਰਗੇ ਸੀ ਹਰ ਤਾਈ ਕੋਸ਼ਿਸ਼ ਕਰਦੇ ਹਾਂ ਔਰ ਮੈਸੇਜ ਮੈਂ ਤਾਂ ਇੱਕ ਵੀਡੀਓ ਰਾਈ ਵੀ ਮੈਸੇਜ ਦਿੱਤਾ ਸੀ ਵੀ ਸਾਨੂੰ ਸਾਰੇ ਪੰਜਾਬ ਦੇ ਵਿੱਚ ਜਿਹੜੀਆਂ ਸਰਬਸੰਮਤੀਆਂ ਕਰਨੀਆਂ ਚਾਹੀਦੀਆਂ ਸੋ ਸਾਡੇ ਪਿਛਲੀ ਵਾਰ ਵੀ ਸਾਨੂੰ ਇਸ ਕਾਲ ਦਾ ਮਾਨ ਹੈ ਕਿ ਸਾਡੇ ਮਲੂਕਾਪਤੀ ਬੋਲੇਵਾਲਾ ਵਿੱਚ ਪਿਛਲੇ ਸਾਲ ਵੀ ਅਸੀਂ ਸਰਬਸੰਮਤੀ ਕਰਵਾਈ ਸੀ ਔਰ ਇਸ ਵਾਰ ਵੀ ਜਿਹੜਾ ਹਰਦੀਪ ਸਿੰਘ ਤੇ ਸਰਬਸੰਮਤੀ ਕਰਾਈ ਗਿਆ ਸੋ ਇਹਦੇ ਨਾਲ ਬਹੁਤ ਵੱਡਾ ਬੈਨੀਫਿਟ ਹੁੰਦਾ ਜਿੱਥੇ ਆਰਥਿਕ ਸਾਡੀ ਬਚਤ ਹੁੰਦੀ ਹੈ ਜਿੱਥੇ ਸਰਕਾਰਾਂ ਤੋਂ ਬੈਨੀਫਿਟ ਜੋ ਸਰਕਾਰਾਂ ਕਹਿੰਦੀਆਂ ਉਹ ਲੈ ਸਕਦੇ ਹਾਂ ਉਸ ਤੋਂ ਭਾਈਚਾਰਾ ਸਾਡਾ ਜੋ ਲੜਾਈਆਂ ਝਗੜੇ ਹੈਗੇ ਆ ਜੋ ਕਿ ਜਨ ਮਰਨ ਮਰਾਇਆ ਤੱਕ ਕੰਮ ਚੱਲਦਾ ਜਾਂ ਹਾਂ ਭਾਈ ਸੋ ਬੜੀ ਖੁਸ਼ੀ ਹੋਈ ਹੈ ਇਹਹੀ ਹੈ ਵੀ ਸਾਰੇ ਇਸ ਤਰ੍ਹਾਂ ਕਰੋ ਨਾ ਕਿਉਂਕਿ ਜੇ ਆਪਾਂ ਘਟੋ-ਘਟਾ ਦਾ ਪੰਜਾਬ ਇਸ ਤਰ੍ਹਾਂ ਹੋ ਜਾਏ ਫਿਰ ਕਰਦਿਆ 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 ਸਾਰਾ ਹੌਲੀ-ਹੌਲੀ ਇਸ ਤਰ੍ਹਾਂ ਜਿਹੜਾ ਸਾਰਾ ਸਿਸਟਮ ਹੈ ਇਹ ਮੈਂ ਕਹਾਂਗਾ ਵੀ ਸਰਕਾਰਾਂ ਤਾਂ ਹੋ ਸਕਦੀਆਂ ਸਰਕਾਰਾਂ ਜਾਂ ਆਪੋ ਜਿਹੜੀਆਂ ਪਾਰਟੀਆਂ ਗੱਲਾਂ ਘਟ ਚਾਉਂਦੀਆਂ ਕਿਉਂਕਿ ਉਹ ਆਪਦਾ ਸਿਸਟਮ ਬੜਾਈ ਰੱਖਣਾ ਚਾਹੁੰਦੀਆਂ ਪਰ ਨਹੀਂ ਜਿਹੜਾ ਜਿੱਥੇ ਕੋਈ ਪਿੰਡ ਦਾ ਸਵਾਲ ਹੁੰਦਾ ਵੋਟ ਜਿੱਥੇ ਕੋਈ ਮਰਜ਼ੀ ਪਾ ਸਕਦਾ ਹੈਗਾ ਉਹ ਉਦੋਂ ਕੋਈ ਤਾਲਕ ਨਹੀਂ ਹੁੰਦਾ ਇਸ ਗੱਲ ਦੇ ਨਾਲ ਵੋਟ ਜਿੱਥੇ ਮਰਜ਼ੀ ਪਾਵੇ ਪਰ ਜਿੱਥੇ ਪਿੰਡ ਦਾ ਸਵਾਲ ਹੁੰਦਾ ਉਹਦਾ ਆਪਾਂ ਵਿਕਾਸ ਕਰਨਾ ਉਹਦਾ ਸਵਾਲ ਹੁੰਦਾ ਉੱਥੇ ਸਾਰਾ ਪਿੰਡ ਜਿਹੜਾ ਇਕੱਠਾ ਹੋਣਾ ਚਾਹੀਦਾ ਜਿਸ ਤਰ੍ਹਾਂ ਸਾਡਾ ਮਲੂਕਾਪਤੀ ਗੋਲੇ ਵਾਲਾ ਇਕੱਠਾ ਹੋਈ ਪਿਛਲੀ ਵਾਰ ਵੀ ਇਕੱਠੀ ਹੋਈ ਸੀ ਇਸ ਵਾਰ ਵੀ ਇਕੱਠੀ ਹੋਈ ਹੈ ਸੋ ਸਾਨੂੰ ਬੜੇ ਸ ਵੱਲੋਂ ਆਦਵਲੋਂ ਸਾਰੇ ਨਗਰ ਨੂੰ ਵਧਾਈ ਦੇਣਾ ਕਿ ਇਸੇ ਤਰ੍ਹਾਂ ਜਿਹੜਾ ਸੋਚ ਆਪਣੀ ਜਿਹੜੀ ਹੈਗੀ ਹੈ ਇਸੇ ਤਰ੍ਹਾਂ ਹੀ ਬਣਾਈ ਰੱਖੀ ਆ ਆਉਣ ਵਾਲਾ ਸਮਾਂ ਵੀ ਜਿਹੜਾ ਇਸੇ ਤਰ੍ਹਾਂ ਚੱਲੇ ਸਾਡਾ ਮੇਰਾ ਨਾਮ ਜਗਸੀਰ ਸਿੰਘ ਹੈ ਜੀ ਮੈਂ ਪੰਚਾਇਤ ਮੈਂਬਰ ਆ ਤੇ ਸਾਡੀ ਜਿਹੜੀ ਉਹ ਸਰਬਸੰਮਤੀ ਹੋਈ ਆ ਹਰਦੀਪ ਸਿੰਘ ਬਿੱਲਾ ਤੇ ਸਾਰੇ ਨਗਰ ਨਿਵਾਸੀਆਂ ਨੇ ਕੀਤੀ ਆ ਤੇ ਅਸੀਂ ਜੋ ਵੀ ਪਿੰਡ ਦਾ ਜਾਜ ਕੰਮ ਹੋਊਗਾ ਤੇ ਉਹ ਸਾਰਾ ਅਸੀਂ ਰਲ ਮਿਲ ਕੇ ਕਰਾਂਗੇ ਯੰਗ ਟੀਮ ਸਾਡੀ ਬਣੀ ਆ ਤੇ ਕੋਈ ਵੀ ਨਜਾਇਜ਼ ਕੰਮ ਅਸੀਂ ਇੱਥੇ ਹੋਣ ਨਹੀਂ ਦੇਣਾ ਤੇ ਵਧੀਆ ਕੰਮ ਕਰਾਂਗੇ ਰਲ ਮਿਲ ਕੇ ਕੰਮ ਕਰਾਂਗੇ